ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ ਮੇਰੀ YouTube family, ਸਾਰੇ ਜਣੇ ਕਿਵੇਂ ਹੋ? ਠੀਕ ਠਾਕ, ਤੰਦਰੁਸਤ? ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਲਓ ਜੀ, ਇਹ ਵੀਡੀਓ ਮੈਂ ਕਰੀ ਆ ਉੱਥੋਂ ਹੀ ਸ਼ੁਰੂ ਜਿੱਥੇ ਆਪਾਂ ਨੇ ਕਰਿਆ ਸੀ ਪਹਿਲੀ ਵੀਡੀਓ the and, ਹਨਾ। ਤੇ ਇੱਥੇ ਮੈਂ ਲੱਗੀ ਸੀ ਸੂਟ ਦੀ ਕਟਿੰਗ ਕਰ ਰਹੀ ਸੀਗਾ, ਮੇਰੀ ਸਿਸਟਰ ਦਾ ਸੂਟ। ਐਕਚੁਅਲੀ ਮੈਂ ਇਹਨੂੰ ਇੱਥੇ ਦੇਖ ਰਹੀ ਸੀਗੀ ਵੀ ਕਿਵੇਂ ਦਾ ਕੱਪੜਾ ਜਾਂ ਕਿਵੇਂ ਵਰਕ ਕੁਛ ਆ, ਹਨਾ, ਬਾਜੂ ਤੇ ਵਰਕ ਆ ਜਾਂ ਫਿਰ ਕਿਵੇਂ ਆ। ਇੱਥੇ ਮੈਂ ਚੀਜ਼ ਇੱਕ ਦਿਨ ਤੁਹਾਡੇ ਨਾਲ ਸ਼ੇਅਰ ਕਰਦੀ, ਤੁਸੀਂ ਵੀ ਇਹ ਚੀਜ਼ ਦਾ ਕਦੇ ਵੀ ਸੂਟ ਵਗੈਰਾ ਲੈਂਦੇ ਹੋ ਤਾਂ ਤੁਸੀਂ ਵਰਕ ਵਾਲਾ ਲਾਜ਼ਮੀ ਸੂਟ ਹੈ ਨਾ, ਤੁਸੀਂ ਇਹ ਚੀਜ਼ ਖੋਲ੍ਹ ਕੇ ਕੱਪੜਾ ਇੱਦਾਂ ਦੇਖਿਓ, ਹੈ ਨਾ। ਇਹਨਾਂ ਨੇ ਸਾਨੂੰ ਨਹੀਂ ਸੀਗਾ ਪਹਿਲਾਂ ਪਤਾ ਵੀ ਕਿਵੇਂ ਦਾ ਇਹ ਸਲਵਾਰ ਅਤੇ ਸ਼ਰਟ ਦਾ ਕੱਪੜਾ। ਵੈਸੇ ਹੈਗਾ ਤਾਂ ਸੀਗਾ ਸੇਮ, ਇੱਕੋ ਜਿਹਾ ਕੱਪੜਾ ਸੀਗਾ, ਪਰ ਇਹਨਾਂ ਨੇ ਨਾ ਵਿਚਾਲੇ ਜੋੜ ਪਾਇਆ ਹੋਇਆ ਸੀਗਾ ਸ਼ਰਟ 'ਤੇ ਸਿਲਾਈ ਲਾ ਕੇ, ਉਹ ਪਤਾ ਵੀ ਨਹੀਂ ਲੱਗ ਰਿਹਾ ਸੀ ਵੀ ਕਿੱਦਾਂ ਦੀ ਜਿਹੜੀ ਸਿਲਾਈ ਆ ਉਹ ਲੱਗੀ ਹੋਈ ਹੈਗੀ। ਮੈਂ ਉਹੀ ਬਸ ਇੱਥੇ ਮਿਣ ਕੇ ਦੇਖ ਰਹੀ ਸੀ ਵੀ ਸ਼ਰਟ ਆਪਣੀ ਵਧੀਆ ਬਣ ਜੂ, ਕਿਤੇ ਜੋੜ ਆ ਜਿਹੜਾ ਵਿਚਾਲੇ ਤਾਂ ਨਹੀਂ ਆਉਂਦਾ ਵੀ ਸ਼ਰਟ ਦੇ ਵਿਚਾਲੇ, ਜਾਂ ਫਿਰ ਪੱਲਾ ਇੱਧਰੋਂ ਉੱਧਰੋਂ ਕੱਢਣਾ ਹੋਵੇ ਉਹ ਚੀਜ਼, ਹੈ ਨਾ। ਤੁਸੀਂ ਵੀ ਇਹ ਚੀਜ਼ ਦਾ ਖਿਆਲ ਰੱਖਿਓ, ਕਦੇ ਵੀ ਤੁਸੀਂ ਸੂਟ ਵਗੈਰਾ ਲੈਂਦੇ ਹੋ, ਹੈ ਨਾ, ਤਾਂ ਖੋਲ੍ਹ ਕੇ ਚੰਗੀ ਤਰ੍ਹਾਂ ਲਿਓ, ਹੈ ਨਾ। ਕਈ ਵਾਰ ਕੱਪੜਾ ਆਪਾਂ ਇੱਦਾਂ ਹੁੰਦਾ ਆਪਣੀ ਲੋਕਲ ਮਾਰਕੀਟ 'ਚੋਂ ਨਹੀਂ ਲੈਂਦੇ, ਆਪਾਂ ਬਾਹਰੋਂ ਲੈ ਲੈਂਦੇ ਹਾਂ, ਹੈ ਨਾ, ਅਤੇ ਨਾ ਫਿਰ ਆਪਾਂ ਉਹਨਾਂ ਨੂੰ ਚੇਂਜ ਕਰਵਾ ਸਕਦੇ ਹਾਂ, ਨਾ ਆਪਾਂ ਮੋੜ ਸਕਦੇ ਹਾਂ, ਨਾ ਫਿਰ ਆਪਣਾ ਉਹ ਸੂਟ ਹੀ ਚੰਗੀ ਤਰ੍ਹਾਂ ਬਣਦਾ, ਹੈ ਨਾ, ਜੇਕਰ ਵਿਚਾਲੇ ਜੋੜ ਹੋਵੇ। ਅਤੇ ਇਹ ਚੀਜ਼ ਦਾ ਤੁਸੀਂ ਹਮੇਸ਼ਾ ਖਿਆਲ ਰੱਖਿਓ। ਅਤੇ ਲਓ ਜੀ, ਇੱਥੇ ਮੈਂ ਕੁਛ ਆਪਣੇ ਕੱਪੜੇ ਧੋ ਕੇ ਸੁੱਕਣੇ ਪਾ ਆਈ ਸੀਗੀ ਅਤੇ ਕੁਛ ਇੱਥੇ ਮੈਂ ਬਾਹਰੋਂ ਉਤਾਰ ਲਈ ਸੀ। ਇੱਕ ਸੂਟ ਮੇਰਾ ਸੀ, ਪੱਗ ਅਤੇ ਦੋ ਬਸ ਬੈੱਡ ਸ਼ੀਟ ਸੀਗੀਆਂ ਆਪਣੀਆਂ। ਅਤੇ ਪ੍ਰੈਸ ਮੈਂ ਨਹੀਂ ਸੀਗਾ ਕੀਤਾ ਸੂਟ, ਮੈਂ ਕਿਹਾ ਚਲੋ ਇੱਕ ਵਾਰੀ ਤੈਅ ਲਗਾ ਕੇ ਰੱਖ ਦਈਏ ਵੀ ਆਪਾਂ ਬਾਅਦ 'ਚ ਹੀ ਇਹਨਾਂ ਨੂੰ ਪ੍ਰੈਸ ਕਰਾਂਗੇ। ਮੈਂ ਕਰਨੇ ਸੀ ਇੱਥੇ ਮਸ਼ੀਨ, ਪਹਿਲਾਂ ਤਾਂ ਮੈਂ ਜੜਨੀ ਸੀ, ਫਿਰ ਮੈਂ ਸਿਲਾਈ ਵਗੈਰਾ ਵੀ ਕਰਨੀ ਸੀ ਛੇਤੀ ਛੇਤੀ। ਮੈਂ ਕਿਹਾ ਚਲੋ ਇੱਕ ਵਾਰੀ ਇਹ ਕੱਪੜੇ ਮੈਂ ਸਾਂਭ ਦੇਵਾਂ, ਹੈ ਨਾ, ਇੱਦਾਂ ਹੀ। ਅਤੇ ਜੇਕਰ ਆਪਾਂ ਇੱਦਾਂ ਹੀ ਰੱਖ ਦੇਵਾਂਗੇ ਤਾਂ ਇਹਨਾਂ 'ਚ ਹੋਰ ਵੀ ਜ਼ਿਆਦਾ ਵਲ ਆ ਜਿਹੜੇ ਪੈ ਜਾਣਗੇ, ਹੈ ਨਾ। ਜੇਕਰ ਆਪਾਂ ਤਾਰ ਤੋਂ ਉਤਾਰਨ ਸਾਰ ਹੀ ਜਿਹੜੇ ਆਪਣੇ ਕੱਪੜੇ ਆ ਤੈਅ ਕਰ ਦਿੰਦੇ ਹਾਂ, ਤਾਂ ਜਿਹੜੇ ਉਹਨਾਂ 'ਚ ਵਲ ਨੇ ਉਹ ਜ਼ਿਆਦਾ ਨਹੀਂ ਪੈਂਦੇ ਹੈਗੇ। ਇੱਥੇ ਬਸ ਆਹ ਸੀਗੀਆਂ ਆਪਣੀਆਂ ਬੈੱਡ ਸ਼ੀਟ ਸੀਗੀਆਂ ਦੋ, ਅਤੇ ਇਹ ਬੈੱਡ ਸ਼ੀਟ ਮੈਂ ਧੋਤੀ ਸੀਗੀ, ਇਹ 'ਤੇ ਨਾ ਕੁਛ ਸ਼ਾਇਦ ਨੂਰ ਤੋਂ ਗਿਰ ਗਿਆ ਸੀਗਾ। ਪਿਲੋ ਕਵਰ ਮੈਂ ਹਾਲੇ ਨਹੀਂ ਸੀਗੇ ਉਤਾਰੇ ਇਹਦੇ, ਅਤੇ ਬੈੱਡ ਸ਼ੀਟ ਇਕੱਲੀ ਧੋਤੀ ਸੀਗੀ। ਦੇਖਦੇ ਇੱਕ ਅੱਧੇ ਦਿਨ 'ਚ ਆਪਾਂ ਪਿਲੋ ਕਵਰ ਵੀ ਉਤਾਰ ਕੇ ਧੋ ਹੀ ਦੇਵਾਂਗੇ। ਸ਼ਾਇਦ ਨੂਰ ਤੋਂ ਮੇਰੇ ਖਿਆਲ 'ਚ ਕੁਛ ਲੱਸੀ ਵਗੈਰਾ ਕੁਛ ਇੱਦਾਂ ਡੁੱਲ ਗਿਆ ਸੀਗਾ ਇਸ ਬੈੱਡ ਸ਼ੀਟ 'ਤੇ, ਤਾਂ ਕਰਕੇ ਮੈਂ ਉਤਾਰਤੀ ਸੀਗੀ ਇਹ ਵਾਲੀ ਬੈੱਡ ਸ਼ੀਟ। ਅਤੇ ਇੱਥੇ ਮੈਂ ਲੱਗੀ ਸੀ, ਜਿਹੜਾ ਆਪਣਾ ਟੇਬਲ ਸੀਗਾ, ਪਾਪਾ ਜੀ ਨੇ ਹੇਠਾਂ ਜਿਹੜੇ ਉਹਦੇ ਲੱਗੇ ਹੋਏ ਸੀਗੇ ਪੈਰ ਜਿਹੇ, ਯਾਨੀ ਉਹ ਸਹੀ ਕੀਤੇ ਸੀਗੇ। ਮੈਂ ਲੱਗੀ ਸੀ ਮਸ਼ੀਨ ਉੱਤੇ, ਹੈ ਨਾ, ਜੜਨ। ਮੈਂ ਕਿਹਾ ਚਲੋ ਇਹਨੂੰ ਜੜ ਲਾਂ ਅਤੇ ਫਿਰ ਮੈਂ ਆਪਦਾ ਸਿਲਾਈ ਦਾ ਕੰਮ ਆ ਜਿਹੜਾ ਕਰ ਲੂੰਗੀ। ਅਤੇ ਬਸ ਇਹਨੂੰ ਮੈਂ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰਤਾ ਸੀ, ਨਾਲ ਹੀ ਮੈਂ ਲੱਗੀ ਸੀ ਇਹ ਮਸ਼ੀਨ ਉੱਪਰ ਚੜ੍ਹਨ। ਜਦੋਂ ਇੱਕ ਵਾਰੀ ਆਪਾਂ ਮਸ਼ੀਨ ਲਾ ਲਈਏ ਤਾਂ ਜੜਨੀ ਬਹੁਤ ਔਖੀ ਹੁੰਦੀ ਆ। ਖਾਸ ਕਰ ਇਹ ਜਿਹੜੀ ਅੰਬਰੇਲਾ ਮਸ਼ੀਨ ਇਹ ਥੋੜ੍ਹੀ ਜਿਹੀ ਭਾਰੀ ਹੁੰਦੀ ਆ ਆਪਣੀਆਂ ਨੋਰਮਲ ਮਸ਼ੀਨਾਂ ਨਾਲੋਂ, ਹੈ ਨਾ।
ਇਹ 'ਚ ਥੋੜ੍ਹੀ ਜਿਹੀ ਵੀ ਯਾਨੀ ਕਿ ਔਖਿਆਈ ਜਿਹੀ ਆਉਂਦੀ ਆ ਇਕੱਲੇ ਬੰਦੇ ਨੂੰ। ਮੈਨੂੰ ਡਰ ਸੀ ਕਿ ਵੀ ਕਿਤੇ ਡਿੱਗ ਨਾ ਜਾਵੇ ਹੈ ਨਾ, ਕਿਤੇ ਹੋਰ ਸੱਟ ਸੁੱਟ ਵੱਜੇ ਹੈ ਨਾ।
ਵੀ ਕਿਤੇ ਸੱਟ ਸੁੱਟ ਵੱਜੇ।
ਉਹੀ ਚੀਜ਼ ਮੈਂ ਧਿਆਨ ਜਿਹੇ ਨਾਲ ਕਰ ਰਹੀ ਸੀਗੀ ਅਤੇ ਨਾਲ ਦੀ ਨਾਲ ਮੈਂ ਇੱਥੇ ਜਿਹੜਾ ਮਸ਼ੀਨ ਦਾ ਪੈਰ ਸੀ, ਬਸ ਉਹ ਵੀ ਮੈਂ ਕਿਹਾ ਜੜ ਕੇ ਦੇਖ ਲੂੰਗੀ ਮਸ਼ੀਨ ਕਿਵੇਂ ਚੱਲਦੀ ਆ ਨਾ। ਮੈਂ ਬਸ ਉਹੀ ਲਾ ਕੇ ਅਤੇ ਰੱਖ ਦੂੰ। ਹੁਣ ਤਾਂ ਬਸ ਗਰਮੀ ਆ ਗਈ, ਮਸ਼ੀਨ ਦਾ ਜਗ੍ਹਾ ਸਹੀ ਇਹੀ ਆ ਵੀ ਇੱਥੇ ਨਾਲੇ ਹਵਾ ਪੈਂਦੀ ਆ, ਨਾਲੇ ਆਪਣੀ ਬਾਹਰ ਨਿਗਾਹ ਰਹਿੰਦੀ ਆ ਅਤੇ ਬਾਕੀ ਖੁੱਲ੍ਹਾ ਜਿਹਾ ਥਾਂ ਗਾ ਹੈ ਨਾ। ਅਤੇ ਇੱਥੇ ਮੈਂ ਲੱਗੀ ਸੀ, ਮੇਰੀ ਇਹ ਸੂਟ 2 ਦਿਨਾਂ ਦਾ ਕੱਟਿਆ ਪਿਆ ਸੀ, ਬਸ ਪੂਰਾ ਹੀ ਹੋਣ ਜਾ ਰਿਹਾ ਸੀਗਾ। ਵਿੱਚ ਦੀ ਰਾਤ ਨੂੰ ਮੈਂ 2 ਦਿਨ ਕਾਹਲ ਜੀ ਦੇ ਜਿਹੜੇ ਕੱਪੜੇ ਸੀ ਉਹ ਕੱਢ ਕੇ ਦਿੱਤੇ, ਉਹਦੀ ਮੈਂ ਕੋਈ ਵੀਡੀਓ ਨਹੀਂ ਸੀਗੀ ਬਣਾਈ। ਅਤੇ ਮੈਂ ਕਿਹਾ ਚਲੋ ਅੱਜ ਪਹਿਲਾਂ ਮੈਂ ਆਪਣੇ ਇਸ ਸੂਟ ਨੂੰ ਹੀ ਪੂਰਾ ਕਰਦੀ ਹਾਂ ਹੈ ਨਾ, ਵੀ ਇੱਕ ਵਾਰੀ ਸਿਲਾਈ ਕਰਕੇ ਰੱਖ ਦਈਏ, ਫਿਰ ਇਕੱਲੀ ਤਰਪਾਈ ਦਾ ਕੰਮ ਆ ਜਿਹੜਾ ਉਹ ਰਹਿ ਜੂਗਾ। ਅਤੇ ਹੁਣ ਤਾਂ ਬਸ ਇੱਦੂ ਬਾਅਦ ਸੀਜ਼ਨ ਹੀ ਆ ਗਰਮੀ ਵਾਲੇ ਕੱਪੜਿਆਂ ਦਾ ਹੈ ਨਾ। ਆਪਦੇ ਤਾਂ ਕੱਪੜੇ ਬਹੁਤ ਘੱਟ ਬਣਨਗੇ। ਮੈਨੂੰ ਇੱਦਾਂ ਦਾ ਸੀਗਾ, ਕਾਹਲੀ ਸੀਗੀ ਅਤੇ ਮੈਂ ਕਿਹਾ ਚਲੋ ਹੈ ਨਾ ਵੀ ਪਹਿਲਾਂ ਆਪਦੇ ਕੱਪੜੇ ਅਤੇ ਵੀ ਬਾਅਦ 'ਚ ਹੈ ਨਾ ਫਿਰ ਟਾਈਮ ਨਹੀਂ ਲੱਗਣਾ।
ਅਰਸ਼ ਦੀਦੀ, ਤੁਹਾਡਾ ਫੋਨ ਬੰਦ ਪਿਆ ਸੀਗਾ। ਤੁਹਾਡਾ।
ਲਓ ਜੀ, ਸਿਲਾਈ ਵਗੈਰਾ ਕਰਨ ਤੋਂ ਬਾਅਦ ਇੱਥੇ ਆ ਗਏ ਸੀਗੇ ਬੱਚੇ, ਮੈਂ ਲੱਗੀ ਸੀ ਚਾਹ ਬਣਾਉਣ ਅਤੇ ਬਸ ਚਾਹ ਨੂੰ ਪਾਣੀ ਵਗੈਰਾ ਰੱਖ ਕੇ ਵਿੱਚ ਚਾਹ ਪੱਤੀ ਅਤੇ ਖੰਡ।
ਹਾਂ। ਅੱਛਾ, ਬੰਦ ਪਿਆ ਸੀ ਫੋਨ ਸਾਡਾ, ਪਾਪੇ ਨੇ ਫੋਨ ਲਾਇਆ ਸੀ।
ਖੰਡ ਇੱਥੇ ਮੇਰੇ ਕੋਲ ਡੱਬੇ 'ਚ ਥੋੜ੍ਹੀ ਸੀ, ਮੈਂ ਸਾਰੇ ਉੱਦਾਂ ਹੀ ਲਟਾ ਦਿੱਤੀ ਸੀ। ਅਤੇ ਬਸ ਚਾਹ ਆਪਣੀ ਬਣ ਗਈ, ਨਾਲ ਦੀ ਨਾਲ ਆਪਾਂ ਪਾ ਦਾਂਗੇ ਦੁੱਧ ਅਤੇ ਪਾਪਾ ਜੀ ਨੂੰ ਪਾ ਕੇ ਚਾਹ ਦੇ ਦਾਂਗੇ ਇੱਕ ਵਾਰੀ, ਵੀ ਬੱਚੇ ਪੀਣਗੇ ਬਾਅਦ 'ਚ। ਹਾਲੇ ਨੂਰ ਇੱਥੇ ਨਹੀਂ ਸੀਗੀ ਆਈ ਅਤੇ ਇਹਨਾਂ ਨੂੰ ਸੀਗੀਆਂ 2 ਦਿਨਾਂ ਦੀਆਂ ਛੁੱਟੀਆਂ ਨੂਰ ਵਰਗਿਆਂ ਨੂੰ, ਬਸ ਇਹਨਾਂ ਦਾ ਤਾਂ ਹੁਣ ਚਾਅ ਹੀ ਨਹੀਂ ਸੀ ਚੱਕਿਆ ਜਾ ਰਿਹਾ। ਅਤੇ ਲਓ ਜੀ, ਚਾਹ ਆਪਣੀ ਬਣ ਗਈ ਅਤੇ ਪਹਿਲਾਂ ਪਾਪਾ ਜੀ ਪੀ ਲੈਣਗੇ, ਉਹਨਾਂ ਨੂੰ ਫੜਾ ਦਾਂਗੇ। ਜਦੋਂ ਬੱਚੇ ਆ ਗਏ ਫਿਰ ਸਾਰੇ ਜਾਣੇ ਯਾਨੀ ਇਕੱਠੇ ਬਹਿ ਕੇ ਪੀ ਲਾਂਗੇ ਹੈ ਨਾ। ਜੇਕਰ ਮੈਂ ਪਹਿਲਾਂ ਪੀ ਲਾਂ ਤਾਂ ਬੱਚੇ ਕਹਿਣਗੇ ਮੰਮਾ ਤੁਸੀਂ ਸਾਡੇ ਨਾਲ ਹੀ ਚਾਹ ਪੀਆ ਕਰੋ, ਵੀ ਇਕੱਠੇ ਬਹਿ ਕੇ ਚਾਹ ਜਿਹੜੀ ਆਪਾਂ ਪੀਆ ਕਰਾਂਗੇ। ਅਤੇ ਬਸ ਇੱਥੇ ਮੈਂ ਪਾਪਾ ਜੀ ਨੂੰ ਮੈਂ ਕਿਹਾ ਚਲੋ ਇੱਕ ਵਾਰੀ ਚਾਹ ਫੜਾ ਦਾਂ ਜਦ ਨੂੰ ਫਿਰ ਨੂਰ ਆਪਣੀ ਆ ਜੂਗੀ।
ਲਓ ਜੀ, ਨੂਰ ਆ ਗਿਆ ਆਪਣਾ ਸਕੂਲੋਂ। ਨੂਰ ਨੂੰ ਹੋ ਗਈਆਂ ਨੇ ਛੁੱਟੀਆਂ। ਕਿੰਨੀਆਂ ਛੁੱਟੀਆਂ ਹੋ ਗਈਆਂ ਨੂਰ ਨੂੰ? ਦੋ। ਆ ਹੁੱਕਾ ਮਿਲ ਗਿਆ ਨੂਰ ਆਪਣਾ ਬਾਹਰ।
ਮੈਂ ਤੇ ਤੂੰ ਮੈਂ ਰੋਟੀ ਖਾਧੀ।
ਕਿਉਂ ਖਾਧੀ ਨਹੀਂ?
ਤੇ ਦਾਤੇ ਖਾ ਲੂੰ।
ਤੇਰੀ ਦਾਤੀ ਖਾਣੂ, ਤੇਰੀ ਦਾਤੀ ਖਾਣੂ, ਤੇਰੀ ਦਾਤੀ ਹੁਣ ਖਾਈ। ਲੈ ਮੈਂ ਦਿੰਦੀ ਹਾਂ, ਮੈਂ ਲੈ ਕੇ ਦਿੰਦੀ ਹਾਂ। ਟਿਫਨ ਵਾਲੀ ਨਹੀਂ ਖਾਣੀ ਪੁੱਤ, ਹੋਰ ਦਿੰਦੀ ਆ ਤੈਨੂੰ ਲਿਆ ਕੇ ਮੈਂ। ਉਹ ਨਹੀਂ ਖਾਣੀ, ਉਹਨਾਂ ਤੋਂ ਸੁਬਾਹ ਹੀ ਹੈਗੀ। ਨਹੀਂ, ਉਹ ਨਹੀਂ ਖਾਣੀ ਪੁੱਤ, ਆਖੇ ਲੱਗੀਦਾ ਹੁੰਦਾ।
ਇੱਧਰ ਦੇਖੋ, ਨੂਰ ਕਰਾ ਰਿਹਾ ਸੀ ਆਪਣੇ ਨਾਲ ਹੈਲਪ ਤੇ ਪੀੜਾ ਹੈੱਡ ਦੀ ਨਾ ਉਹ ਵਿਛਾ ਕੇ ਗਈ ਆ। ਦੇਖੋ, ਦੁਬਾਰੇ ਫੇਰ ਆਈ, ਉਹਨੂੰ ਪਤਾ ਲੱਗ ਗਿਆ, ਇੱਦਾਂ ਕਰਦੀ ਆ। ਚੁੰਡੀਆਂ ਦੇਖੋ ਨੂਰ ਦੀਆਂ। ਇੱਕ ਜੀ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਪਲੀਜ਼ ਹੈ ਨਾ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਹੈ ਨਾ। ਆਪਦੇ ਫਰੈਂਡ ਸਰਕਲ 'ਚ, ਆਪਦੇ ਫੈਮਿਲੀ ਸਰਕਲ 'ਚ ਨਾ ਵੀਡੀਓ ਅੱਗੇ ਤੋਂ ਅੱਗੇ ਭੇਜਿਆ ਕਰੋ ਹੈ ਨਾ, ਅਤੇ ਕਮੈਂਟ ਵੀ ਕਰਿਆ ਕਰੋ ਕਿਵੇਂ ਦੀਆਂ ਲੱਗਦੀਆਂ ਨੇ, ਕੁਛ ਨਵਾਂ ਚਾਹੀਦਾ ਜਿਵੇਂ ਕਿ ਹੈ ਨਾ ਕੋਈ ਸਿਲਾਈ ਰਿਲੇਟਡ ਜਾਂ ਕੋਈ ਕਿਸੇ ਵੀ ਤਰ੍ਹਾਂ ਦੇ ਜਿੱਦਾਂ ਵੀ ਮੈਨੂੰ ਹੈ ਨਾ ਕੰਮ ਆਉਂਦਾ, ਕੋਈ ਨੌਲੇਜ ਵਗੈਰਾ ਮੇਰੀ ਕਿਸੇ ਭੈਣ ਨੂੰ ਹੈ ਨਾ ਹੋਵੇ ਵੀ ਹਾਂ ਮੈਂ ਕਿਸੇ ਦੀ ਮਦਦ ਕਰ ਸਕਦੀ ਹਾਂ ਨਾ ਕਿਸੇ ਦੇ ਕੰਮ ਦੇ ਵਿੱਚ,
ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਇੱਦਾਂ ਹੈ ਨਾ ਆਪਦੇ ਆਪ ਨੂੰ ਮੈਨੂੰ ਨਹੀਂ ਸਮਝਣਾ ਕਿਸੇ ਦੇ ਕੰਮ ਦੇ ਵਿੱਚ, ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਇੱਦਾਂ ਹੈ ਨਾ ਆਪਦੇ ਆਪ ਨੂੰ ਮੈਨੂੰ ਨਹੀਂ ਸਮਝ ਆਉਂਦਾ ਕਰੂੰ, ਮੈਂ ਫਿਰ ਉਸ ਟੋਪਿਕ 'ਤੇ ਹੈ ਨਾ ਉੱਦਾਂ ਦੀ ਜਿਹੜੀ ਵੀਡੀਓ ਬਣਾ ਲਿਆ ਕਰੂੰਗੀ। ਅਤੇ ਬਸ ਇੱਦਾਂ ਹੀ ਆਪਣਾ ਜਿਹੜਾ ਵੱਧ ਤੋਂ ਵੱਧ ਸਪੋਰਟ ਆ ਜਿਹੜਾ ਕਰਦੇ ਰਹੋ। ਅੱਜ ਆਪਣੇ ਜਿਹੜੇ 500 ਸਬਸਕ੍ਰਾਈਬਰ ਨੇ ਉਹ ਹੋ ਗਏ ਪੂਰੇ ਅਤੇ 500 ਹੋਏ ਨੇ। ਹਾਂ, ਅੱਗੇ ਵੀ ਬਸ ਤੁਹਾਡੀ ਇੱਦਾਂ ਹੀ ਹੈ ਨਾ ਸਪੋਰਟ ਦੇ ਨਾਲ ਆਪਾਂ ਅੱਗੇ ਵਧੀ ਜਾਵਾਂਗੇ ਹੈ ਨਾ। ਇੱਦਾਂ ਹੀ ਆਪਦੀ ਜਿਹੜੀ ਇਸ ਭੈਣ ਦੀ ਹੈਲਪ ਆ ਜਿਹੜੀ ਕਰਦੇ ਰਹੋ ਅਤੇ ਤੁਹਾਡੀ ਸਪੋਰਟ ਦੇ ਨਾਲ ਹੀ ਹੈ ਨਾ ਆਪਾਂ ਨੇ ਅੱਗੇ ਵਧਣਾ ਗਾ। ਅਤੇ ਮੈਂ ਕੋਸ਼ਿਸ਼ ਬਹੁਤ ਕਰਦੀ ਹਾਂ ਨਾ ਮੈਂ ਵਧੀਆ ਵੀਡੀਓ ਬਣਾਵਾਂ ਹੈ ਨਾ, ਪਰ ਬਸ ਬੱਚਿਆਂ ਦੇ ਨਾਲ ਹੈ ਨਾ, ਘਰ ਦੇ ਕੰਮਾਂ ਦੇ ਨਾਲ ਜਿੱਦਾਂ ਦਾ ਮੇਰੇ ਤੋਂ ਹੈ ਨਾ ਸ਼ੂਟ ਹੁੰਦਾ, ਜਿੱਦਾਂ ਦੀ ਮੇਰੇ ਤੋਂ ਵੀਡੀਓ ਬਣਦੀ, ਮੈਂ ਉੱਦਾਂ ਦੀ ਕੋਸ਼ਿਸ਼ ਕਰਦੀ ਹਾਂ। ਅਤੇ ਹੁਣ ਦੇਖਦੇ ਹਾਂ, ਬਸ ਹੁਣ ਦਿਨ ਖੁੱਲ੍ਹੇ ਹੋ ਗਏ, ਦਿਨ ਵਧੀਆ ਹੋ ਗਏ, ਵੀ ਆਪਦਾ ਮੈਂ ਕੋਈ ਕੰਮ ਦੀਆਂ ਹੈ ਨਾ ਵੀਡੀਓ ਵਗੈਰਾ ਕੁਛ ਇੱਦਾਂ ਦੀਆਂ ਬਣਾਇਆ ਕਰੂੰਗੀ ਹੈ ਨਾ, ਅਤੇ ਜਿਹਦੇ ਨਾਲ ਮੇਰੀ ਕਿਸੇ ਭੈਣ ਨੂੰ ਕੁਛ ਸਿੱਖਣ ਨੂੰ ਮਿਲੇ ਹੈ ਨਾ। ਘਰੇ ਬਹਿ ਕੇ ਆਪਾਂ ਕੋਈ ਨਾ ਕੋਈ ਕੰਮ ਆ ਜਿਹੜਾ ਹੁਣ ਫਰੀ ਦਿਨ ਨੇ, ਵੱਡੇ ਵੱਡੇ ਦਿਨ ਨੇ ਹੈ ਨਾ, ਅਤੇ ਵੀ ਅਗਲਾ ਰੋਟੀ ਪਾਣੀ ਦਾ ਹੁੰਦਾ ਉਹ ਸੁਬਾਹ ਨਿਬੜ ਜਾਂਦਾ 10-11 ਵਜੇ ਨੂੰ ਵੀ ਹੈ ਨਾ, ਕੋਈ ਮੇਰੀ ਭੈਣ ਜਿਹੜੀ ਉਹ ਕੰਮ ਘਰੇ ਬਹਿ ਕੇ ਆਪਦਾ ਕਰ ਸਕੇ। ਅਤੇ ਕੁਛ ਇੱਦਾਂ ਦੇ ਨਾਲ ਨਾਲ ਵੀਡੀਓ ਮੈਂ ਪਾਇਆ ਕਰੂੰਗੀ। ਅਤੇ
ਲਓ ਜੀ, ਬਸ ਇੱਥੇ ਬੱਚਿਆਂ ਨੂੰ ਰੋਟੀ ਵਗੈਰਾ ਖਵਾਉਣ ਤੋਂ ਬਾਅਦ 'ਚ ਥੋੜ੍ਹਾ ਮੋਟਾ ਚਿਰ ਬੱਚਿਆਂ ਨਾਲ ਗੱਲਬਾਤ ਕੀਤੀ ਹੈ ਨਾ। ਸਕੂਲ ਦੀਆਂ ਗੱਲਾਂ ਜਿਹੜੇ ਬੱਚੇ ਸੁਣਾਉਣ ਲੱਗ ਜਾਂਦੇ ਹੈਗੇ ਆ ਕੇ, ਬਸ ਉਹ ਸੁਣੀਆਂ ਅਤੇ ਨਾਲ ਦੀ ਨਾਲ ਮੈਂ ਆ ਗਈ ਸੀ ਕਿਚਨ 'ਚ। ਅਤੇ ਮੈਂ ਕਿਹਾ ਜਿਹੜੇ ਬਰਤਨ ਨੇ ਵੀ ਆਪਣੇ ਹੈ ਨਾ ਉਹ ਮੈਂ ਸਾਫ਼ ਕਰ ਹੀ ਦੇਵਾਂ ਹੈ ਨਾ। ਜੇਕਰ ਨਾਲ ਦੀ ਨਾਲ ਕਰ ਦਈਏ ਤਾਂ ਫਿਰ ਜ਼ਿਆਦਾ ਨਹੀਂ ਹੁੰਦੇ, ਨਹੀਂ ਤਾਂ ਫਿਰ ਜ਼ਿਆਦਾ ਖਿਲਾਰਾ ਜਿਹਾ ਬਾਹਲਾ ਪੈ ਜਾਂਦਾ ਗਾ। ਅਤੇ ਬਰਤਨ ਕਾਫੀ ਹੋਏ ਪਏ ਸੀ, ਬਸ ਚਾਹ ਵਾਲੀ ਅਤੇ ਦੁਪਹਿਰ ਵਾਲੀ ਰੋਟੀ ਵਾਲੇ ਸੀਗੇ, ਅਤੇ ਮੈਂ ਕਿਹਾ ਚਲੋ ਇੱਕ ਵਾਰੀ ਹੈ ਨਾ ਇਹ ਵੀ ਆਪਾਂ ਸਾਫ਼ ਕਰ ਹੀ ਦਈਏ। ਇੱਥੇ ਨੂਰ ਮੈਨੂੰ ਕੁਛ ਨਾ ਕੁਛ ਸੁਣਾਉਂਦੀ ਫਿਰ ਰਹੀ ਹੈ, ਇੱਥੇ ਮੇਰੇ ਕੋਲੇ ਕੋਲੇ ਫਿਰ ਰਹੀ ਹੈਗੀ ਉਹ। ਅਤੇ ਨਾਲ ਦੀ ਨਾਲ ਮੈਂ ਇੱਥੇ ਲੱਗੀ ਸੀ ਨੂਰ ਨੂੰ ਹੋਮਵਰਕ ਕਰਾਉਣ। ਵੈਸੇ ਤਾਂ ਇਹ ਵੱਡੀ ਬੇਟੀ ਕੋਲ ਵੀ ਬੈਠ ਕੇ ਕਰ ਲੈਂਦੀ ਹੈ ਕਿ, ਪਰ ਉਹਨਾਂ ਨੂੰ ਹੁਣ ਇੰਨਾ ਹੋਮਵਰਕ ਦੱਸਣ ਲੱਗ ਗਏ ਵੀ ਉਹਨਾਂ ਨੂੰ ਆਪਦੇ ਕੰਮ ਦਾ ਟਾਈਮ ਨਹੀਂ ਲੱਗਦਾ। ਮੈਂ ਕਿਹਾ ਚਲੋ ਇਹਦਾ ਤਾਂ ਥੋੜ੍ਹਾ ਜਿਹਾ ਕੰਮ ਹੈ ਵੀ ਚਲੋ ਮੈਂ ਕਰਵਾ ਦਿੰਦੀ ਹਾਂ, ਵੀ ਮੈਂ ਆਪਦੇ ਦੂਜੇ ਕੰਮ ਨੇ ਜਿਹੜੇ ਬਾਅਦ 'ਚ ਕਰ ਲੂੰ, ਕੋਈ ਗੱਲ ਨਹੀਂ। ਅਤੇ ਨਾਲੇ ਇਹਨੂੰ ਨਾ ਸਾਰੀ ABC ਵੀ ਚੰਗੀ ਤਰ੍ਹਾਂ ਐਨ ਮੂੰਹ ਜ਼ਬਾਨੀ ਆਉਂਦੀ ਆ, ਪਰ ਫਿਰ ਵੀ ਨਾ ਜਦੋਂ ਇਹ ਮਸਤੀ ਦੇ ਮੂਡ 'ਚ ਹੋ ਜੇ, ਚੌੜ ਕਰਨ ਲੱਗ ਜੇ ਨਾ, ਫਿਰ ਜਾਣ ਕੇ ਭੁੱਲਣ ਲੱਗ ਜਾਂਦੀ ਹੈ। ਇੱਥੇ ਮੈਂ ਉਹੀ ਇਹਨੂੰ ਦੱਸ ਰਹੀ ਸੀ। ਅਤੇ ਲਓ ਜੀ, ਇੱਥੇ ਬੇਟੀ ਆ ਗਈ ਸੀ ਸਕੂਲੋਂ ਅਤੇ ਉਹਨੂੰ ਸੀਗੀਆਂ ਹੁਣ ਛੁੱਟੀਆਂ, ਮੈਂ ਛੁੱਟੀਆਂ ਦਾ ਲਿਆ ਉਹਦੀਆਂ ਦਾ ਲਾਹਾ। ਮੈਂ ਕਿਹਾ ਆ ਜਾ ਹੁਣ ਮੇਰੇ ਨਾਲ ਸੂਟ ਕਟਵਾ ਤੂੰ ਬਹਿ ਕੇ ਨਾ। ਮੈਨੂੰ ਇਕੱਲੇ ਨੂੰ ਹੁਣ ਜਿੱਦਾਂ ਦੀ ਇਹ ਮੇਰੇ ਨਾਲ ਲੱਗੀ ਆ ਗਈ ਕਰਵਾਉਣ, ਆਪ ਨੂੰ ਨਾ ਔਖਾ ਜਿਹਾ ਲੱਗਦਾ ਜਾਣੀ ਕਰਨਾ। ਅਤੇ ਮੇਰੇ ਨਾਲ ਜਾਣੀ ਕਿ ਕੈਂਚੀ ਟੇਪ ਜਿਵੇਂ ਇੱਕ ਸਾਈਡ ਤੋਂ ਮੈਂ ਮਿਣਤਾ, ਇੱਕ ਤੋਂ ਇਹਨੇ ਮਿਣਤਾ, ਅਤੇ ਬਸ ਇਹਨੂੰ ਮੈਂ ਉਹੀ ਲੱਗੀ ਹੋਈ ਸੀਗੀ ਦੱਸਣ। ਥੋੜ੍ਹੀ ਜਿਹੀ ਨਾਲੇ ਮੇਰੀ ਹੈਲਪ ਹੋ ਜਾਂਦੀ, ਨਾਲੇ ਐਂ ਵੀ ਚਲੋ ਬੱਚਾ ਹੈ ਨਾ ਸਿੱਖ ਲੂਗਾ ਹੁਣ। ਕਈ ਵਾਰੀ ਵੀ ਚਲੋ ਹੋਰ ਨਹੀਂ ਤਾਂ ਆਪਦੇ ਕੱਪੜੇ ਤਾਂ ਬੱਚਾ ਸਿਲਾਈ ਕਰਕੇ ਹੈ ਨਾ ਪਾ ਹੀ ਲੈਂਦਾ ਗਾ। ਅਤੇ ਬਸ ਇੱਥੇ ਮੈਂ ਉਹੀ ਲੱਗੀ ਸੀਗੀ ਕੱਟਣ ਸੂਟ, ਨਾਲ ਨਾਲ ਨੂਰ ਦੀਆਂ ਮਸਤੀਆਂ। ਨੂਰ ਬਿਲਕੁਲ ਵੀ ਨਹੀਂ ਸੀ ਹੁਣ ਤਾਂ ਇੱਥੇ ਪਰੇ ਜੇ ਮੈਂ ਖਾਸ ਕਰ ਕੱਪੜੇ ਵਗੈਰਾ ਦੀ ਹੈ ਨਾ ਕਟਾਈ ਕਰਨ ਲੱਗ ਜਾ, ਫਿਰ ਤਾਂ ਨੂਰ ਖਾਸ ਕਰਕੇ ਉੱਪਰ ਹੀ ਟੱਪਦੀ ਫਿਰੀ ਜਾਂਦੀ ਹੁੰਦੀ ਆ ਕੱਪੜਿਆਂ ਦੇ। ਅਤੇ ਇੱਥੇ ਬਸ ਮੈਂ ਉਹੀ ਘੇਰਾ ਵਗੈਰਾ ਇੱਕ ਵਾਰੀ ਕਢਾਈ ਨੂੰ ਐਨ ਮਿਲਾ ਕੇ ਘੇਰਾ ਵਗੈਰਾ ਕੱਢ ਲੂੰਗੀ ਬਸ। ਕੁਛ ਨਾ ਜਿਹੜਾ ਇਹਦੇ ਜੋੜ ਸੀ, ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਉਹ ਆਇਆ, ਜਿਵੇਂ ਇਹਦੀਆਂ ਬਾਹਾਂ ਸਾਵੇਂ ਨਾਲੋਂ ਲਹਿ ਜਾਂਦੀਆਂ ਸੀਗੀਆਂ ਹੈ ਨਾ, ਸਾਵੇਂ ਥੋੜ੍ਹਾ ਜਿਹਾ ਕੱਪੜਾ ਉਹ ਆਪਣਾ ਅਲੱਗ ਤੋਂ ਹੋ ਗਿਆ ਹੈ ਨਾ, ਜਿਵੇਂ 8-9 ਇੰਚ ਕੱਪੜਾ ਅਲੱਗ ਲਿਆ ਰਿਹਾ ਅਤੇ ਸਾਵੇਂ ਥੋੜ੍ਹਾ ਜਿਹਾ ਕੱਪੜਾ ਹੋਰ ਪਾ ਕੇ ਆਪਣੀਆਂ ਜਿਹੜੀਆਂ ਬਾਜੂ ਨੇ ਉਹ ਬਣ ਜਾਂਦੀਆਂ ਵਿੱਚ। ਤੁਸੀਂ ਵੀ ਹੈ ਨਾ ਕੋਈ ਵੀ ਕੱਪੜਾ ਲੈਂਦੇ ਹੋ, ਖਾਸ ਕਰ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਸਾਰੀਆਂ ਮੇਰੀਆਂ ਭੈਣਾਂ ਹੈ ਨਾ। ਕਈ ਵਾਰ ਕਿਸੇ ਨੂੰ ਨਹੀਂ ਇੰਨੀ ਨੌਲੇਜ ਹੁੰਦੀ ਹੈ ਨਾ, ਅਤੇ ਆਮ ਕਰ ਵੈਸੇ ਤਾਂ ਪਤੀ ਨੂੰ ਦੁਕਾਨਦਾਰ ਵੀ ਖੋਲ੍ਹ ਕੇ ਫੜਾਉਂਦੇ, ਪਰ ਜਿੰਨਾ 'ਚ ਜੋੜ ਹੁੰਦਾ ਉਹ ਦੁਕਾਨਦਾਰ ਚਲਾਕੀ ਨਾਲ ਹੀ ਨਾ ਉਹ ਕਰ ਜਾਂਦੇ ਨੇ। ਵੀ ਤੁਸੀਂ ਇਹ ਚੀਜ਼ ਦਾ ਨਾ ਗੌਰ ਰੱਖਿਓ ਨਾ, ਵੀ ਆਪਦੀ ਥੋੜ੍ਹੀ ਜਿਹੀ ਹੁੰਦਾ ਨਾ ਵੀ ਆਪਾਂ ਨੂੰ ਆਪਦਾ ਜਿਹੜਾ ਧਿਆਨ ਉਹ ਵੀ ਰੱਖਣਾ ਹੈ ਨਾ ਜ਼ਰੂਰੀ ਹੈਗਾ, ਵੀ ਤੁਸੀਂ ਦੇਖ ਲਿਓ ਕੋਈ ਜੋੜ ਵਗੈਰਾ ਤਾਂ ਨਹੀਂ ਹੈਗਾ ਹੈ ਨਾ ਵਿੱਚ। ਕਈ ਵਾਰ ਕੋਈ ਝਿਰਕੀ ਵਗੈਰਾ ਕੁਛ ਇੱਦਾਂ ਦਾ ਵਿੱਚ ਆ ਜਾਂਦਾ ਹੈਗਾ, ਜਾਂ ਫਿਰ ਕਾਣ ਵਗੈਰਾ ਹੈ ਨਾ ਕੱਪੜੇ 'ਚ। ਅਤੇ ਲਓ ਜੀ, ਆਪਾਂ ਇੱਥੇ ਹੀ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਚੈਨਲ ਨੂੰ ਜੇਕਰ ਤੁਸੀਂ ਹੈ ਨਾ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੇ ਹੋਗੇ ਤਾਂ ਪਲੀਜ਼ ਜ਼ਰੂਰ ਸਪੋਰਟ ਕਰਿਓ ਹੈ ਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ।